ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਭਾਈ ਲਾਲੋ ਵਿਰਾਸਤੀ ਇਮਾਰਤਾਂ ਦੇ ਸਵਰਕ ਤੇ ਤੁਹਾਡਾ ਸਵਾਗਤ ਹੈ ਜੀ। ਪਿਛਲੀ ਵੀਡੀਓ 'ਚ ਆਪਾਂ ਦੱਸ ਚੁੱਕੇ ਸੀਗੇ ਵੀ ਜਿਹੜੇ ਆਪਾਂ ਕੋਈ ਚੂਨੇ 'ਚ ਇਮਾਰਤ ਬਣਾਈ ਹੈ ਜਾਂ ਘਰ ਬਣਾਏ ਹੈ, ਆਪਾਂ ਕਿਹਾ ਸੀ ਵੀ ਉਹਨਾਂ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ, ਤੇ ਆਓ ਚੱਲਦੇ ਹਾਂ ਆਪਾਂ ਉਹਨਾਂ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਵੀਰੋ, ਜਿਹੜੇ ਘਰ ਦੀ ਆਪਾਂ ਗੱਲ ਕਰ ਰਹੇ ਹਾਂ, ਇਹ ਚੂਨਾ ਬੰਦ ਹੋਏ ਨੂੰ ਸਵਾ ਸੌ ਸਾਲ ਹੋ ਗਿਆ ਜੀ। ਸਵਾ ਸੌ ਸਾਲ ਤੋਂ ਬਾਅਦ ਇਹ ਆਪਾਂ ਪੰਜਾਬ ਦਾ ਪਹਿਲਾ ਘਰ ਕਹਿ ਸਕਦੇ ਹਾਂ ਕਿ ਜਿਹੜਾ ਸਾਡੇ ਪੁਰਾਤਨ ਮਸਾਲੇ ਚੂਨੇ ਨਾਲ ਬਣਿਆ, ਜਾਂ ਹੋ ਸਕਦਾ ਉਹ ਤੋਂ ਬਾਅਦ ਵੀ ਕਿਸੇ ਨੇ ਬਣਾਏ ਹੋਣ, ਜਾਂ ਆਜ਼ਾਦੀ ਤੋਂ ਬਾਅਦ ਦਾ ਤਾਂ ਪਹਿਲਾ ਘਰ ਕਹਿ ਹੀ ਸਕਦੇ ਹਾਂ ਵੀ ਜਿਹੜਾ ਚੂਨੇ ਨਾਲ ਬਣਿਆ। ਬਾਕੀ ਵੀਰੋ ਵੀ ਮੈਨੂੰ ਇੰਨਾ ਇਲਮ ਨਹੀਂ ਹੈ ਵੀ ਕਿਸੇ ਵੀਰ ਨੇ ਹੋਰ ਵੀ ਬਣਾਏ ਹੋਣ ਕਿਤੇ, ਮੈਂ ਗੱਲ ਇਕੱਲੇ ਪੰਜਾਬ ਦੀ ਕਰ ਰਿਹਾ। ਰਾਜਸਥਾਨ ਦੇ ਜਿਹੜੀ ਸਟੇਟ ਹੈ ਉੱਥੇ ਤਾਂ ਹੋ ਸਕਦਾ ਅੱਜ ਵੀ ਬਣਦੇ ਹੋਣ, ਰਾਜਸਥਾਨ ਜਾਂ ਹੋਰ ਸਟੇਟਾਂ 'ਚ ਤਾਂ ਬਣਦੇ ਹੋਣਗੇ ਇਸ ਤਰ੍ਹਾਂ ਦੇ ਘਰ, ਪਰ ਪੰਜਾਬ 'ਚ ਨਹੀਂ ਸੀ ਬਣ ਰਿਹਾ। ਪੰਜਾਬ ਦਾ ਆਪਾਂ ਇਹਨੂੰ ਆਜ਼ਾਦੀ ਤੋਂ ਬਾਅਦ ਦਾ ਪਹਿਲਾ ਉਹ ਘਰ ਕਹਿ ਸਕਦੇ ਹਾਂ ਵੀ ਜਿਹੜਾ ਚੂਨੇ 'ਚ ਬਣਿਆ। ਮੁੱਖ ਕਾਰਨ ਆਪਣੀ ਗੱਲਬਾਤ ਦਾ ਸਿਰਫ ਉਹ ਪੁਰਾਤਨ ਮਸਾਲਾ ਜਾਂ ਪੁਰਾਤਨ ਢੰਗ, ਸਾਡੇ ਬਜ਼ੁਰਗਾਂ ਦਾ ਗਿਆਨ ਹੀ ਹੈ। ਸਾਡੇ ਪੁਰਖਿਆਂ ਦੇ ਗਿਆਨ ਦੁਆਰਾ ਇਹ ਉਹ ਘਰ ਹੈ ਜੀ ਜਿਹੜਾ ਚੂਨੇ 'ਚ ਬਣਿਆ ਹੋਇਆ ਹੈ। ਚੂਨੇ ਦੇ ਜਿਹੜੇ ਫਾਇਦੇ ਹੈ ਜੀ, ਪਹਿਲਾ ਫਾਇਦਾ ਤਾਂ ਇਹ ਹੈ ਜੀ ਵੀ ਇਹ ਸੀਮੈਂਟ ਵਾਂਗੂ ਬਹੁਤ ਜਲਦੀ ਭੁਰਨ ਨਹੀਂ ਲੱਗਦਾ। ਜਿਵੇਂ ਆਪਾਂ ਅੱਜ ਕੱਲ੍ਹ ਦੇ ਮਕਾਨ ਦੇਖਦੇ ਹਾਂ ਵੀ ਉਹ ਮਤਲਬ ਸਾਲ ਛੇ ਮਹੀਨਿਆਂ ਦੇ ਵਿੱਚ ਹੀ ਉਹ ਥੱਲਿਓਂ ਲਹਿਣ ਲੱਗ ਜਾਂਦੇ ਉਹਨਾਂ ਦੇ ਪਾਪੜੀ ਜੀ, ਥੱਲਿਓਂ ਥੱਲਿਓਂ ਦੋ ਫੁੱਟ ਜਗ੍ਹਾ ਤਾਂ ਘੱਟੋ ਘੱਟ ਵੀ ਲਹਿਣ ਹੀ ਲੱਗ ਜਾਂਦੀ ਹੈ। ਇਹ ਜੋ ਚਣਾਈ ਤੁਸੀਂ ਦੇਖ ਰਹੇ ਹੋ ਇਹ ਸਾਰੀ ਚੂਨੇ ਦੀ ਹੈ ਜੀ। ਇਹਦੇ ਵਿੱਚ ਸੀਮੈਂਟ ਬਰੇਤੀ ਨਹੀਂ ਵਰਤੀ ਹੋਈ। ਤੇ ਜਿਵੇਂ ਅਸੀਂ ਦਰਵਾਜ਼ੇ ਹੁੰਦੇ ਸੀ ਸਾਡੇ ਜਾਂ ਬਾਰੀਆਂ ਹੁੰਦੀਆਂ ਸੀ, ਉਹਨਾਂ ਦੇ ਉੱਤੇ ਬਿਨਾਂ ਸਰੀਏ ਤੋਂ ਜਿਹੜਾ ਲੈਂਟਰ ਲਾਇਆ ਜਾਂਦਾ ਸੀ ਉਹ ਇਸ ਤਰ੍ਹਾਂ ਸੀਗਾ ਜੀ ਵੀ ਜਿਵੇਂ ਦੋਨਾਂ ਪਾਸਿਆਂ ਤੋਂ ਆਪਾਂ ਇੱਕ ਆ ਟੇਢੀਆਂ, ਇੱਧਰਲੇ ਪਾਸੇ ਦਿਖਾਉਣਾ, ਦੋਨਾਂ ਪਾਸਿਆਂ ਤੋਂ ਆਪਾਂ ਇੱਕ ਆ ਟੇਢੀਆਂ ਇੱਟਾਂ ਲਾ ਲੈਂਦੇ ਸੀ। ਇੱਕ ਇਸ ਸਾਈਡ ਤੋਂ ਆਪਾਂ ਟੇਢੀਆਂ ਇੱਟਾਂ ਲਾ ਲਈਆਂ, ਦੂਜੀਆਂ ਇਸ ਸਾਈਡ ਤੋਂ ਥੋੜ੍ਹੀਆਂ ਟੇਢੀਆਂ ਲਾ ਲਈਆਂ, ਅਤੇ ਇਹਦੇ ਵਿਚਾਲੇ ਇਸ ਨੂੰ ਚਾਬੀ ਕਹਿ ਦਿੰਦੇ ਸੀ, ਉਹ ਚਾਬੀ ਨੂੰ ਲਾ ਦਿੱਤਾ ਜਾਂਦਾ ਸੀ ਤਾਂ ਕਿ ਇਹਦੀ ਮਜ਼ਬੂਤੀ ਬਣ ਜਾਂਦੀ ਸੀ। ਇਹਦੇ ਵਿੱਚ ਸਰੀਏ ਦੀ ਜ਼ਰੂਰਤ ਨਹੀਂ ਸੀ ਪੈਂਦੀ।
ਚੂਨੇ 'ਚ ਘਰ ਬਣਾਉਣ ਦਾ ਦੂਜਾ ਕਾਰਨ ਇਹ ਹੈ ਜੀ ਵੀ ਇਹਦੇ 'ਚ ਬਾਹਰੀ ਮੌਸਮ ਦਾ ਘੱਟ ਅਸਰ ਹੁੰਦਾ ਹੈ ਅੰਦਰ। ਵੀ ਜਿਵੇਂ ਗਰਮੀਆਂ ਗਰਮੀਆਂ 'ਚ ਤਾਂ ਇਹ ਐਂ ਲੱਗੂ ਵੀ ਠੰਡੇ ਹੈ ਅਤੇ ਸਰਦੀਆਂ 'ਚ ਐਂ ਲੱਗਣਗੇ ਵੀ ਅੰਦਰੋਂ ਨਿੱਘੇ ਆ, ਜਿਵੇਂ ਆਪਣੇ ਪਹਿਲਾਂ ਵਾਲੇ ਘਰ ਲੱਗਦੇ ਹੁੰਦੇ ਸੀ। ਜਿਵੇਂ ਗਰਮੀਆਂ ਦੇ ਵਿੱਚ ਜਿਹੜੇ ਅੱਜ ਕੱਲ੍ਹ ਸਾਡੇ ਨਵੇਂ ਬਜਰੀ ਕੰਕਰੀਟ ਦੇ ਘਰ ਹੈ, ਉਹ ਗਰਮੀਆਂ 'ਚ ਤਪਦੇ ਵੀ ਜ਼ਿਆਦਾ ਹੈ ਅਤੇ ਸਿਆਲਾਂ 'ਚ ਉਹ ਠਰਦੇ ਵੀ ਜ਼ਿਆਦਾ ਹੈ। ਜਿਵੇਂ ਉਹਨਾਂ 'ਚ ਅੱਜ ਕੱਲ੍ਹ ਆਪਾਂ ਏ ਸੀ ਤੋਂ ਬਿਨਾਂ ਰਹਿ ਨਹੀਂ ਸਕਦੇ, ਅਤੇ ਇਹਦੇ ਵਿੱਚ ਕੀ ਹੈ ਵੀ ਆਪਾਂ ਪੱਖਾ ਵੀ ਲਾ ਲਈਏ ਤਾਂ ਉਹ ਠੰਡੀ ਹਵਾ ਦੇਊਗਾ। ਬਾਕੀ ਵੀਰੋ, ਅੱਜ ਕੱਲ੍ਹ ਦੇ ਮਕਾਨਾਂ ਦੀਆਂ ਤਿੰਨ ਮੁੱਖ ਸਮੱਸਿਆਵਾਂ ਹੈ। ਪਹਿਲੀ ਸਮੱਸਿਆ ਤਾਂ ਹੈਗੀ ਹੈ ਜੀ, ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਵੀ ਸੋਰੇ ਦੀ, ਸਲਾਬ ਦੀ। ਥੱਲਿਓਂ ਦੋ ਫੁੱਟ ਤੱਕ ਮਤਲਬ ਲਹਿਣ ਲੱਗ ਜਾਂਦਾ ਹੈ ਸਾਲ ਡੇਢ ਸਾਲ ਦੇ ਅੰਦਰ ਅੰਦਰ ਹੀ। ਜਿਹੜੇ ਆਪਾਂ ਨਵੇਂ ਘਰ ਬਣਾਉਂਦੇ ਆ, ਉਹ ਐਂ ਲੱਗਣ ਲੱਗ ਜਾਂਦਾ ਜਿਵੇਂ ਕਿ ਪੁਰਾਣੇ ਹੁੰਦੇ ਆ, ਸੀਮੈਂਟ ਭੁਰਨ ਲੱਗ ਜਾਂਦਾ ਯਾਨੀ ਕਿ। ਦੂਜੀ ਸਮੱਸਿਆ ਹੈਗੀ ਹੈ ਜੀ ਆਪਣੀ ਸਿਉਂਖ ਦੀ। ਸਿਉਂਖ ਬਹੁਤ ਜ਼ਿਆਦਾ ਹੈ, ਹਰ ਘਰ ਦੇ ਵਿੱਚ ਸਿਉਂਖ ਆ ਚੁੱਕੀ ਹੈ, ਸਲਾਬ ਤੇ ਸਿਉਂਖ। ਤੀਜੀ ਸਮੱਸਿਆ ਹੈਗੀ ਹੈ ਤਰੇੜਾਂ ਦੀ, ਕਿਸੇ ਦੇ ਮੋਟੀਆਂ, ਕਿਸੇ ਦੇ ਬਰੀਕ, ਕਿਸੇ ਦੇ ਵਾਧਰੇ ਤੇ ਵੀ ਤਰੇੜਾਂ ਹਰ ਘਰ ਦੇ ਵਿੱਚ ਆਉਣਗੀਆਂ ਹੀ ਆਉਣੀਆਂ, ਜਿਹੜੇ ਕਿ ਅੱਜ ਕੱਲ੍ਹ ਅਸੀਂ ਮਕਾਨ ਬਣਾ ਰਹੇ ਹਾਂ। ਜਿਹੜੇ ਸਾਡੇ ਪਹਿਲਾਂ ਬਣੇ ਹੋਏ ਮਕਾਨ ਹੈ, ਦਰਵਾਜ਼ੇ ਮੈਂ ਦੇਖੀ ਜਾਂਦਾ ਇੱਥੇ ਮੇਰੇ ਨੇੜੇ ਨੇੜੇ ਪਿੰਡਾਂ 'ਚ, ਉਹ ਉਵੇਂ ਦੇ ਉਵੇਂ ਖੜ੍ਹੇ ਆ, ਉਹਨਾਂ 'ਚ ਕੋਈ ਤਰੇੜ ਨਹੀਂ। ਪਰ ਜਿਹੜੇ ਨਵੇਂ ਘਰ ਬਣਾ ਰਹੇ ਆ, ਉਹਨਾਂ 'ਚ ਤਰੇੜਾਂ ਆਉਣਗੀਆਂ ਹੀ ਆਉਣਗੀਆਂ। ਇਹ ਤਿੰਨ ਵੱਡੀਆਂ ਸਮੱਸਿਆਵਾਂ ਹੈ ਜੋ ਕਿ ਹਰ ਘਰ ਬਣਾਉਣ ਵਾਲੇ ਮਾਲਕ ਨੂੰ ਉਹਨਾਂ ਦੀ ਪਰੇਸ਼ਾਨੀ ਦਾ ਕਾਰਨ ਬਣਦੀਆਂ। ਅਤੇ ਚੂਨੇ ਦੀ ਇੱਕ ਮਜ਼ਬੂਤੀ ਦੀ ਇੱਕ ਛੋਟੀ ਜਿਹੀ ਉਦਾਹਰਨ ਮੈਂ ਤੁਹਾਨੂੰ ਦਿਖਾਉਣਾ, ਆਜੋ ਦੇਖੀਏ। ਆਹ ਮੇਰੇ ਹੱਥ 'ਚ ਇੱਕ ਟੁੱਟਿਆ ਹੋਇਆ ਪਾਵਾ ਹੈ, ਜਿਹੜਾ ਕਿ ਬਹੁਤ ਪੁਰਾਣਾ ਹੈ। ਇੱਥੇ ਇੱਕ ਹਵੇਲੀ ਢਾਈ ਸੀ, ਹਵੇਲੀਆਂ ਦੇ ਵਿੱਚੋਂ ਉਹ ਮਲਬਾ ਜਿਹੜਾ ਨਿਕਲਦਾ, ਉਹ ਮਲਬਾ ਇੱਥੇ ਸਿੱਟ ਕੇ ਗਏ ਸੀ ਅਤੇ ਉਸ ਮਲਬੇ ਦੇ ਵਿੱਚ ਪਏ ਮੈਂ ਆਹ ਪਾਵੇ ਦੇਖੇ ਸੀਗੇ। ਇਹ ਟੁੱਟੇ ਹੋਏ ਆ। ਸੌ ਸਾਲ ਹੋ ਗਏ ਸੀ, ਪਤਾ ਨਹੀਂ ਅੱਸੀ ਸਾਲ ਹੋ ਗਏ ਸੀ ਉਸ ਹਵੇਲੀ ਬਣੀ ਨੂੰ ਜਿਹੜੀ ਉਹਨਾਂ ਨੇ ਢਾਈ ਸੀ। ਇਹ ਹੁਣ ਦੇਖਣ ਨੂੰ ਤੁਹਾਨੂੰ ਐਂ ਲੱਗਦਾ ਹੋਊ ਜਿਵੇਂ ਕਿ ਪੱਥਰ ਦਾ ਹੋਵੇ, ਪਰ ਇਹ ਪੱਥਰ ਦਾ ਨਹੀਂ ਹੈ। ਇੱਕ ਆਹ ਦੂਜਾ ਪਾਵਾ ਹੈ, ਇਹ ਵੀ ਮੈਂ ਮਲਬੇ 'ਚੋਂ ਚੱਕ ਕੇ ਲਿਆਂਦਾ, ਇਹ ਸੀਮੈਂਟ ਦਾ ਹੈ ਅਤੇ ਆਹ ਪਾਵਾ ਪੱਥਰ ਦਾ ਨਹੀਂ ਹੈ ਦੋਸਤੋ। ਇਹ ਤੁਹਾਨੂੰ ਮੈਂ ਦਿਖਾਉਣਾ ਹੈ ਇਹਦੇ ਵਿੱਚ ਕੀ ਕਲਾਕਾਰੀ ਕੀਤੀ ਗਈ ਹੈ। ਇਹਨੂੰ ਆ ਉੱਤੋਂ ਦੇਖੋ, ਇਹ ਟੁੱਟਿਆ ਹੋਇਆ ਜਦੋਂ ਮੈਂ ਦੇਖਿਆ ਵੀ ਇੰਨਾ ਇਹ ਸਾਫ਼ ਕਿਵੇਂ ਪਿਆ, ਇਹਦਾ ਰੰਗ ਵੀ ਨਹੀਂ ਲਿਆ, ਇਹ ਇੰਨਾ ਸਾਫ਼ ਕਿਵੇਂ ਹੈ। ਇਹਦੇ ਉੱਤੇ ਵੀ ਆਹ ਵਿਚਲਾ ਹਿੱਸਾ ਇਹਦਾ ਸੀਮੈਂਟ ਦਾ, ਤੇ ਆਹ ਜਿਹੜਾ ਸਾਈਡ ਤੇ ਇਹਦੇ ਲਾਇਆ ਹੋਇਆ, ਇਹ ਕਿਸੇ ਬੜੇ ਮਾਹਰ ਕਾਰੀਗਰ ਦਾ ਬਣਾਇਆ ਹੋਇਆ, ਇਹ ਚੂਨਾ ਲੱਗਿਆ ਹੋਇਆ। ਉਸੇ ਕਾਰਨ ਇਹਦਾ ਜਿਹੜਾ ਆਹ ਰੰਗ ਹੈ ਬਿਲਕੁਲ ਇਹਦੇ ਨਾਲ ਆ, ਇਹ ਭੁਰਨ ਨਹੀਂ ਲੱਗਿਆ। ਦੇਖੋ ਇਹਦੀ ਕੱਲੀ ਕੱਲੀ ਕੰਗਣੀ ਉਵੇਂ ਦੀ ਉਵੇਂ ਪਈ ਆ। ਆਹ ਜੇ ਦੇਖਿਆ ਜਾਵੇ, ਇਹ ਨਾਲੇ ਮਲਬੇ ਦੇ ਵਿੱਚੋਂ ਚੱਕਿਆ ਹੋਇਆ, ਉਹਦੇ ਵਿੱਚ ਇਹਦੇ 'ਤੇ ਪਤਾ ਨਹੀਂ ਆ ਕਿੰਨਾ ਕੁਛ ਇੱਥੋਂ ਟੁੱਟਿਆ ਹੋਇਆ, ਪਰ ਇਹ ਖਰਾਬ ਨਹੀਂ ਹੋਇਆ ਵਾ ਆਪਾਂ ਇਹਨੂੰ ਕਹਿ ਸਕਦੇ। ਤੇ ਦੂਜੇ ਪਾਸੇ ਆਹ ਆਪਣੇ ਜਿਹੜੇ ਅੱਜ ਕੱਲ੍ਹ ਸੀਮੈਂਟ ਦੇ ਪਾਵੇ ਬਣਦੇ ਆ, ਉਹ ਆਹ ਚੀਜ਼ ਆ ਗਈ ਵੀ ਇਹ ਦੋ ਜੋੜ ਕੇ ਬਣਾਇਆ ਗਿਆ। ਤੇ ਇਹ ਤਾਂ ਸ਼ਾਇਦ ਉਦੋਂ ਕਾਫੀ ਦੇਰ ਬਾਅਦ ਦਾ ਹੋਵੇ, ਇਹਨੂੰ ਤਾਂ ਬਣਦੇ ਨੂੰ ਮੈਨੂੰ ਲੱਗਦਾ ਵੀਹ ਤੀਹ ਸਾਲ ਹੋਏ ਹੋਣੇ ਆ। ਤਾਂ ਕਰਕੇ ਇਸ ਦੀ ਹਾਲਤ ਦੇਖੋ ਤੇ ਤੁਸੀਂ ਇਸ ਦੀ ਹਾਲਤ ਦੇਖੋ। ਬਾਕੀ ਵੀਰੋ ਆਪਣੀ ਇਹ ਗੱਲਬਾਤ ਅੱਗੇ ਵੀ ਜਾਰੀ ਰਹੂਗੀ ਤੇ ਆਪਣੀ ਬੋਲੀ ਤੇ ਆਪਣੇ ਵਿਰਸੇ ਨੂੰ ਪਿਆਰ ਕਰਨ ਵਾਲੇ ਸਾਡੇ ਨਾਲ ਜੁੜੇ ਰਹਿਣ। ਬਹੁਤ ਬਹੁਤ ਧੰਨਵਾਦ।